ਇੰਨੇ ਮਾੜੇ ਹਾਲਾਤ ਆ ਵੀਰੇ, ਅਸੀਂ ਸਾਰੀ ਰਾਤ ਪਾਣੀ ਤੇ ਗੁਜ਼ਾਰਾ ਕਰਦੇ ਆ। ਕੋਈ ਭੈਣ ਭਰਾ ਦਾ ਤੁਹਾਨੂੰ ਪਤਾ ਅੱਜ ਕੱਲ ਕਿੰਨੀ ਕੁ ਦੇਰ ਦੇਊਗਾ।
ਦੋ ਬੱਚੇ ਤੇ ਦੋ ਹੀ ਨਸ਼ੇ ਦੇ ਆਦੀ। ਜਿਹੜੀ ਕੁੜੀ ਸੀ ਆਪਣੀ, ਕੀ ਗੱਲ ਹੋ ਗਈ ਸੀ ਕੁੜੀ ਨੂੰ?
ਨਸ਼ਾ ਕਰਦੀ ਸੀ ਵੀਰੇ, ਹੁਣ ਉਹਨੂੰ ਨਸ਼ਾ ਮਿਲਿਆ ਨਹੀਂ, ਨਸ਼ੇ ਤੋਂ ਘੱਟ ਸੀ, ਇਹ ਭੁੱਖ ਨਾਲ ਮਰ ਗਈ ਅੱਧੀ ਤਾਂ।
ਉਹ ਨਸ਼ੇ ਦੀ ਜਿਹੜੀ ਦਲਦਲ ਵਿੱਚ ਕਿਵੇਂ ਫਸ ਗਈ?
ਉਹਨੂੰ ਮੁੰਡੇ ਨੇ ਫਸਾਇਆ ਵੀਰੇ, ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਉਂਗਾ, ਪਰ ਵਿਆਹ ਨਹੀਂ ਕਰਾਇਆ। ਮੈਨੂੰ ਕੁਝ ਨਹੀਂ ਸੀ ਪਤਾ ਵੀ ਇਹ ਮੁੰਡਾ ਕੀ ਕਰਾਉਂਦਾ ਕੀ ਨਹੀਂ ਕਰਾਉਂਦਾ ਇਹਦੇ ਤੋਂ। ਇਹ ਤਾਂ ਇੱਕ ਦਿਨ ਅਚਾਨਕ ਹੀ ਮੇਰਾ ਭਰਾ ਬਣਿਆ ਹੋਇਆ, ਉਹਨੇ ਵੇਖ ਲਿੱਤੇ ਅੰਦਰ ਇਹਨਾਂ ਦੇ ਕੋਲੇ ਦੋ ਟੀਕੇ ਪਏ। ਉਹ ਕਹਿੰਦਾ ਦੀਦੀ ਮੈਂ ਸ਼ਾਮ ਦਾ ਟਾਈਮ ਆ, ਕਹਿੰਦੇ ਤੈਨੂੰ ਇੱਕ ਗੱਲ ਦੱਸਾਂ? ਮੈਂ ਕਿਹਾ ਹਾਂ। ਕਹਿੰਦਾ ਆਪਣੀ ਵਰਸ਼ਾ ਵਿਸ਼ਾਲ ਵਾਂਗੂ ਟੀਕੇ ਲਾਉਣ ਲੱਗ ਗਈ। ਫਿਰ ਵੀਰੇ ਮੈਨੂੰ ਉੱਥੇ ਹੀ ਸਾਇਲੈਂਟ ਅਟੈਕ ਆ ਗਿਆ। ਫਿਰ ਮੈਨੂੰ ਨਹੀਂ ਪਤਾ, ਜਾਂ ਤਾਂ ਵੀਰੇ ਇਹਨਾਂ ਦਾ ਨਸ਼ਾ ਆਊਗਾ ਤੇ ਜਾਂ ਘਰੇ ਰੋਟੀ ਆਊਗੀ। ਕਈ ਵਾਰੀ ਮੈਂ ਕੰਮ ਤੋਂ ਰਾਤ ਵਾਲੀ ਰੋਟੀ ਲੈ ਕੇ ਆਉਣੀ, ਮੈਂ ਉਹ ਖਵਾਉਂਦੀ ਇਹਨਾਂ ਨੂੰ ਵੀ ਕਿਵੇਂ ਵੀ ਕਰਕੇ ਭਾਵੇਂ ਪਾਣੀ ਨਾਲ ਹੀ ਖਾ ਲੈਣ। ਰੋਜ਼ ਰੋਜ਼ ਮੰਗੀਆਂ ਕੋਈ ਨਹੀਂ ਦਿੰਦਾ ਵੀਰੇ। ਕਦੀ ਮੈਂ ਆਪਦੀ ਡਰੰਮੀ ਦੇ ਵਿੱਚ ਆਟਾ ਤੱਕ ਪਾ ਕੇ ਨਹੀਂ ਦੇਖਿਆ ਆਟਾ ਕਿਹੋ ਜਿਹਾ ਹੁੰਦਾ। 10 ਰੁਪਏ ਦੀ ਖੰਡ, 10 ਦਾ ਦੁੱਧ, ਚਾਹ ਪੱਤੀ ਆ। ਤੁਸੀਂ ਦੁਕਾਨ ਤੇ ਜਾ ਕੇ ਪੁੱਛ ਲਓ ਮੇਰੇ ਸਿਰ ਤੇ ਕਿੰਨਾ ਕਰਜ਼ਾ, ਪਰ ਮੇਰੇ ਤੋਂ ਭੁੱਖੇ ਵੇਖੇ ਨਹੀਂ ਸੀ ਜਾਂਦੇ। ਮੈਂ ਫਿਰ ਵੀ ਲਿਆ ਕੇ ਕੱਲੀ ਚਾਹ ਤੇ ਗੁਜ਼ਾਰਾ ਕਰਾਉਂਦੀ ਸੀ।
ਮਾੜੀ ਸੰਗਤ ਦੇ ਵਿੱਚ ਫਸ ਗਈ। ਜਦੋਂ ਮਾੜੀ ਸੰਗਤ ਦੇ ਵਿੱਚ ਬੱਚਾ ਫਸ ਜੇ ਤੇ ਉਹਦੇ ਘਰ ਦੇ ਹਾਲਾਤ, ਉਸ ਬੱਚੇ ਦੇ ਹਾਲਾਤ ਇਦਾਂ ਹੋਣਗੇ ਜਿੱਦਾਂ ਹੁਣ ਇਸ ਪਰਿਵਾਰ ਦੇ ਆ। 30 ਸਾਲ ਦੀ ਜਿਹੜੀ ਨੌਜਵਾਨ ਲੜਕੀ ਹੈ, ਪੜ੍ਹੀ ਲਿਖੀ ਸੀ, ਪਰ ਉਹ ਨਸ਼ੇ ਦੀ ਦਲਦਲ ਵਿੱਚ ਫਸ ਗਈ, ਉਹ ਤੋਂ ਨਿਕਲਿਆ ਨਹੀਂ ਗਿਆ।
ਕਿਉਂਕਿ ਇਹ ਬਾਹਰ ਗਈ ਹੋਈ ਸੀ, ਬਹੁਤ ਸੋਹਣੀ ਸੀ, ਇਮੀਗ੍ਰੇਸ਼ਨ ਦਾ ਕੰਮ ਕਰਦੀ ਸੀ। ਇਹ ਚੰਡੀਗੜ੍ਹ ਹੀ ਜ਼ਿਆਦਾਤਰ ਰਹਿੰਦੀ ਸੀਗੀ। ਮੈਨੂੰ ਤਾਂ ਘਰ ਦਾ ਇਹ ਨਹੀਂ ਪਤਾ ਸੀ ਖੰਡ ਚਾਹ ਕਿਵੇਂ ਆਉਂਦੀ ਆ, ਕੀ ਰੇਟ ਆਉਂਦੀ ਆ। ਮੈਨੂੰ ਮਹੀਨੇ ਦਾ ਖਰਚਾ ਮਿਲਦਾ ਸੀ ਸਾਰਾ, ਸਾਰਾ ਕੁਝ ਲਿਆ ਕੇ ਦਿੰਦੀ ਸੀ। ਕਦੋਂ ਉਹ ਮੁੰਡਾ ਸਾਡੀਆਂ ਜੜ੍ਹਾਂ 'ਚ ਬੈਠਾ, ਸਾਡੀ ਜਮਾਂ ਹੀ ਜ਼ਿੰਦਗੀ ਬਰਬਾਦ ਹੋ ਗਈ। ਮੇਰੇ ਕੋਲੇ ਵੀਰੇ ਕੁਛ ਵੀ ਹੈ ਨਹੀਂ, ਕੁਛ ਵੀ ਆ। ਤੁਸੀਂ ਘਰ ਦੇ ਹਾਲਾਤ ਵੇਖ ਲਓ।
ਇੱਕ ਨਸ਼ੇ ਦੀ ਮਾਰ, ਇੱਕ ਭੁੱਖ ਦੀ ਮਾਰ, ਇਹ ਦੋ ਮਾਰਾਂ ਪੈ ਗਈਆਂ। ਇੱਕ ਘਰ ਦੇ ਵਿੱਚ ਗਰੀਬੀ ਆ ਗਈ ਤੇ ਉੱਤੋਂ ਨਸ਼ਾ ਦੀ ਦਲਦਲ ਵਿੱਚ ਉਹ ਬੱਚਾ ਫਸ ਗਿਆ।
ਪਰ ਹਾਲਾਤ ਸਾਡੇ ਬਹੁਤ ਸਹੀ ਸੀ ਵੀਰੇ, ਜਦੋਂ ਦੇ ਇਹ ਨਸ਼ਿਆਂ 'ਚ ਪੈ ਗਿਆ ਸਾਡੇ ਘਰੇ ਰੋਟੀ ਪੱਕਣੀ ਬੰਦ ਹੋ ਗਈ। ਮੈਂ ਰੋਜ਼ ਰੋਣਾ, ਮੈਂ ਕਹਿਣਾ ਲੋਕਾਂ ਘਰੇ ਰੋਟੀ ਪੱਕਦੀ ਆ, ਕਦੀ ਸਾਡੇ ਵੀ ਪੱਕੂਗੀ, ਮੈਂ ਵੀ ਕਦੀ ਆਪਦੇ ਜਵਾਕਾਂ ਨੂੰ ਚਾਅ ਨਾਲ ਖਵਾਉਂਗੀ।
ਕਿ ਆ ਨਸ਼ੇੜੀ ਦੀ ਮਦਦ ਚਾਹੇ ਨਾ ਕਰੋ ਤੇ ਆ ਸਾਡੀ ਭੈਣ ਆ, ਇਹਦੀ ਮਦਦ ਜ਼ਰੂਰ ਕਰੋ ਜਿਹੜੀ ਅੱਜ ਹੰਝੂ ਵਹਾ ਰਹੀ ਹੈ। ਇਹਦੇ ਕੋਲ ਇਸ ਵਕਤ ਕੁਛ ਵੀ ਨਹੀਂਗਾ, ਨਾ ਆਟਾ, ਨਾ ਨੂਣ, ਨਾ ਮਿਰਚ, ਨਾ ਘਰ ਦੇ ਵਿੱਚ ਕੱਪੜੇ ਧੋਣ ਨੂੰ ਸਾਬਣ, ਸੋਡਾ, ਕੁਛ ਨਹੀਂਗਾ। ਬਹੁਤ ਹੀ ਦੁਖਦਾਈ ਖਬਰ ਹੈ ਕਿ ਇੱਕ ਸਾਡੇ ਇੱਧਰਲੇ ਮੇਰੇ ਖੱਬੇ ਪਾਸੇ ਮੇਰੀ ਭੈਣ ਬੈਠੀ ਹੈ, ਹੰਝੂ ਵਹਾ ਰਹੀ ਹੈ, ਦੋ ਬੱਚੇ ਤੇ ਦੋ ਹੀ ਨਸ਼ੇ ਦੇ ਆਦੀ। ਕੀ ਗੱਲਬਾਤ ਹੈ, ਕੀ ਕਹਾਣੀ ਹੈ? ਇਹ ਪਿਛਲੇ ਪਾਸੇ ਨੌਜਵਾਨ ਬੈਠਾ ਤੁਸੀਂ ਵੇਖ ਰਹੇ ਹੋ, 5.5 ਫੁੱਟ ਦਾ ਜਿਵੇਂ ਕਹਿੰਦੇ ਨੌਜਵਾਨ ਹੈ।
ਇਹ ਵੀ ਨਸ਼ੇ ਦੀ ਲਤ ਵਿੱਚ, ਨਸ਼ੇ ਦੀ ਦਲਦਲ ਵਿੱਚ ਫਸਿਆ ਹੋਇਆ ਹੈ। ਕੀ ਕਹਾਣੀ ਹੈ? ਪਰਿਵਾਰ ਦੇ ਹਾਲਾਤ ਇਸ ਵਕਤ ਬਹੁਤ ਮਾੜੇ ਨੇ। ਘਰ ਦੇ ਵਿੱਚ ਨਾ ਤਾਂ ਕੋਈ ਬਰਤਨ ਵਾਲੀ ਚੀਜ਼ ਹੈਗੀ ਹੈ, ਨਾ ਕੁਝ ਖਾਣ ਵਾਲੀ ਚੀਜ਼ ਹੈਗੀ ਹੈ। ਕੀ ਹਾਲਾਤ ਆ ਘਰ ਦੇ, ਗੱਲਬਾਤ ਕਰਾਂਗੇ, ਭੈਣ ਦੇ ਜ਼ੁਬਾਨੀ ਸੁਣਦੇ ਹਾਂ। ਭੈਣੇ, ਕੀ ਗੱਲਬਾਤ ਹੈ? ਜਿਹੜੀ ਕੁੜੀ ਸੀ ਆਪਣੀ, ਕੀ ਗੱਲ ਹੋ ਗਈ ਸੀ ਕੁੜੀ ਨੂੰ?
ਨਸ਼ਾ ਕਰਦੀ ਸੀ ਵੀਰੇ, ਹੁਣ ਉਹਨੂੰ ਨਸ਼ਾ ਮਿਲਿਆ ਨਹੀਂ, ਨਸ਼ੇ ਤੋਂ ਘੱਟ ਅਸੀਂ ਭੁੱਖ ਨਾਲ ਮਰ ਗਈ ਅੱਧੀ ਤਾਂ।
ਜੀ।
ਇੰਨੇ ਮਾੜੇ ਹਾਲਾਤ ਆ ਵੀਰੇ, ਅਸੀਂ ਸਾਰੀ ਰਾਤ ਪਾਣੀ ਤੇ ਗੁਜ਼ਾਰਾ ਕਰਦੇ ਆ। ਕੋਈ ਭੈਣ ਭਰਾ ਦਾ ਤੁਹਾਨੂੰ ਪਤਾ ਅੱਜ ਕੱਲ ਕਿੰਨੀ ਕੁ ਦੇਰ ਦੇਊਗਾ।
ਜੀ ਜੀ ਜੀ।
ਬਹੁਤ ਚਿਰ ਉਹਨਾਂ ਨੇ ਦਿੱਤਾ, ਅਖੀਰ ਉਹਨਾਂ ਦਾ ਵੀ ਬਹੁਤ ਉਹ ਕਰਤਾ ਜਿੰਨਾ ਕਰਨਾ ਸੀਗਾ।
ਹੂੰ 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 ਹੂੰ
ਫਿਰ ਇਹਨਾਂ ਦੇ ਨਸ਼ਿਆਂ ਤੋਂ ਵੇਖ ਕੇ ਸਾਰੇ ਪਾਸੇ ਹਟ ਗਏ, ਕੋਈ ਸਾਨੂੰ ਬੁਲਾਉਂਦਾ ਹੀ ਨਹੀਂ ਸੀ।
ਹੂੰ ਹੂੰ
ਆ ਕਿਰਾਏ ਦੇ ਮਕਾਨ 'ਚ ਵੀ ਬੜੀ ਮੁਸ਼ਕਲ ਲੈ ਕੇ ਬੈਠਦੀ ਹਾਂ ਇਹਨਾਂ ਨੂੰ, ਕਿਸੇ ਦੀ ਮਿੰਨਤ ਕੱਢ, ਕਦੀ ਕਿਸੇ ਦੀ ਮਿੰਨਤ ਕੱਢ, ਮੈਂ ਫੇਰ ਰੱਖਦੀ ਹਾਂ ਇਹਨਾਂ ਨੂੰ।
ਹੂੰ ਹੂੰ। ਇਹ ਗੁੱਡੀ ਕਿੰਨੀ ਉਮਰ ਦੀ ਸੀ ਭੈਣੇ?
30 ਸਾਲ ਦੀ।
30 ਸਾਲ ਦੀ ਸੀ।
ਹਾਂਜੀ।
ਕਿੰਨੀਆਂ ਪੜ੍ਹੀ ਲਿਖੀ ਸੀ?
10 ਪੜ੍ਹੀ ਸੀ ਵੀਰੇ।
10 ਜਮਾਤਾਂ।
ਹਾਂਜੀ।
ਉਹ ਨਸ਼ੇ ਦੀ ਜਿਹੜੀ ਦਲਦਲ ਵਿੱਚ ਕਿਵੇਂ ਫਸ ਗਈ?
ਉਹਨੂੰ ਮੁੰਡੇ ਨੇ ਫਸਾਇਆ ਵੀਰੇ, ਦੇਵੀ ਦਾ ਇੱਥੋਂ ਰਹਿੰਦਾ ਦੇਵੀ ਵਾਲੇ ਰੋਡ ਤੋਂ।
ਹੂੰ
ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਉਂਗਾ, ਪਰ ਵਿਆਹ ਨਹੀਂ ਕਰਾਇਆ ਤੇ ਨਸ਼ੇ ਤੇ ਲਾਤਾ।
ਹੂੰ ਹੂੰ।
ਉਹਨੇ ਲਾਇਆ ਵੀਰੇ, ਹੋਰ ਕਿਸੇ ਨੇ ਨਹੀਂ ਲਾਇਆ।
ਕਿੰਨਾ ਚਿਰ ਕਰਦੀ ਸੀ ਨਸ਼ੇ ਦਾ ਸੇਵਨ, ਕਿੰਨਾ ਚਿਰ ਕੀਤਾ ਉਹਨੇ?
5-6 ਸਾਲ ਕੀਤਾ ਵੀਰੇ।
ਹੂੰ।
ਹੁਣ ਬੰਦ ਬਸ ਹੋ ਗਿਆ ਸੀ ਟੀਕੇ ਲਾ ਲਾ ਕੇ, ਹੁਣ ਲੱਗਦੇ ਨਹੀਂ ਸੀ, ਨਾ ਹੀ ਨਸ਼ਾ ਮਿਲਦਾ ਸੀ ਉਹਨੂੰ ਵੀਰੇ ਕਿਤੋਂ।
ਤੁਹਾਨੂੰ ਕਿੰਨੇ ਚਿਰ ਬਾਅਦ ਪਤਾ ਲੱਗ ਗਿਆ ਸੀ ਵੀ ਕਿ ਨਸ਼ਾ ਕਰਦੀ ਹੈ ਇਹ?
ਸਾਨੂੰ ਵੀ ਕਾਫੀ ਟਾਈਮ ਬਾਅਦ ਪਤਾ ਲੱਗਿਆ, ਜਦੋਂ ਟੀਕੇ ਲਾਉਣ ਲੱਗ ਗਈ ਸੀ।
ਟੀਕੇ ਲਾਉਣ ਲੱਗ ਗਈ।
ਹਾਂਜੀ।
ਜਦੋਂ ਪੰਨੀ ਪੁੰਨੀ ਤੇ ਜਿਹੜੇ ਕਹਿੰਦੇ ਜਵਾਕ ਪੀਂਦੇ ਹੁੰਦੇ ਆ, ਉਹਦਾ ਤੁਹਾਨੂੰ ਪਤਾ ਸੀ ਵੀ?
ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀਰੇ ਇਹ ਨਸ਼ਾ ਕਰਦੇ ਆ ਜਾਂ ਕੀ ਕਰਦੇ ਆ। ਬਹੁਤ ਸੋਹਣੀ ਹੁੰਦੀ ਸੀ, ਮੈਨੂੰ ਕੁਝ ਨਹੀਂ ਸੀ ਪਤਾ ਵੀ ਇਹ ਮੁੰਡਾ ਕੀ ਕਰਾਉਂਦਾ ਕੀ ਨਹੀਂ ਕਰਾਉਂਦਾ ਇਹਦੇ ਤੋਂ।
ਹੂੰ ਹੂੰ
ਇਹ ਤਾਂ ਇੱਕ ਦਿਨ ਅਚਾਨਕ ਹੀ ਮੇਰਾ ਭਰਾ ਬਣਿਆ ਹੋਇਆ, ਉਹਨੇ ਵੇਖ ਲਿੱਤੇ ਅੰਦਰ ਇਹਨਾਂ ਦੇ ਕੋਲੇ ਦੋ ਟੀਕੇ ਪਏ।
ਹੂੰ
ਉਹ ਕਹਿੰਦਾ ਦੀਦੀ ਮੈਂ ਸ਼ਾਮ ਦਾ ਟਾਈਮ ਆ, ਕਹਿੰਦੇ ਤੈਨੂੰ ਇੱਕ ਗੱਲ ਦੱਸਾਂ? ਮੈਂ ਕਿਹਾ ਹਾਂ। ਕਹਿੰਦਾ ਆਪਣੀ ਵਰਸ਼ਾ ਵਿਸ਼ਾਲ ਵਾਂਗੂ ਟੀਕੇ ਲਾਉਣ ਲੱਗ ਗਈ।
ਹੂੰ
ਫਿਰ ਵੀਰੇ ਮੈਨੂੰ ਉੱਥੇ ਹੀ ਸਾਇਲੈਂਟ ਅਟੈਕ ਆ ਗਿਆ, ਫਿਰ ਮੈਨੂੰ ਨਹੀਂ ਪਤਾ।
ਹੂੰ
ਫਿਰ ਮੈਂ ਆਪਦੇ ਘਰਦਿਆਂ ਨੂੰ ਸਾਰਿਆਂ ਨੂੰ ਕਿਹਾ, ਪਰ ਉਦੋਂ ਸਿਰੋਂ ਪਾਣੀ ਟੱਪ ਚੁੱਕਿਆ ਸੀ।
ਹੂੰ
ਉਸ ਟਾਈਮ ਤੇ ਵੀਰੇ ਇਹ ਵੀ ਮੇਰੀ ਮਜਬੂਰੀ ਸੀ ਕਿ ਪੈਸਾ ਲੱਗ ਕੇ ਇਲਾਜ ਹੁੰਦਾ ਸੀ, ਤੇ ਮੈਂ ਪੈਸਾ ਲੱਗ ਕੇ ਦੋਨਾਂ ਦੇ ਇਲਾਜ ਕਿਵੇਂ ਕਰਾਉਂਦੀ?
ਹੂੰ ਹੂੰ। ਨਾਲੇ ਸਰਕਾਰ ਕਹਿੰਦੀ ਵੀ ਫ੍ਰੀ ਹੋ ਰਿਹਾ ਇਲਾਜ, ਸੈਂਟਰਾਂ ਦੇ ਵਿੱਚ ਛੱਡੋ ਜਿਹੜੇ ਬੱਚੇ ਨਸ਼ਾ ਕਰਦੇ ਆ।
ਹਾਂਜੀ, ਹੁਣ ਕਹਿੰਦੇ ਆ ਹੋ ਸਕਦਾ। ਹਾਂਜੀ।
ਹੂੰ।
ਹੁਣ
ਉੱਥੇ ਤੁਸੀਂ ਸੈਂਟਰ 'ਚ ਭਰਤੀ ਨਹੀਂ ਕਰਾਇਆ ਕਿਸੇ ਨੂੰ?
ਹੁਣ ਵੀਰੇ ਮੈਂ ਕਿਸੇ ਨੂੰ ਨਹੀਂ ਕਰਾਇਆ। ਮੈਂ ਪਹਿਲਾਂ 2-3 ਵਾਰੀ ਜ਼ਰੂਰ ਲੈ ਕੇ ਗਈ ਹਾਂ, ਹੁਣ ਨਹੀਂ ਕਰਵਾਏ।
ਹੂੰ ਹੂੰ
ਹੁਣ ਕੁੜੀ ਹਰੇਕ ਨੂੰ ਕਹੇ ਆਉਂਦੀ ਸੀ, ਹੁਣ ਉਹਦਾ ਜਮਾਂ ਕਹਾਣੀ ਖਤਮ ਸੀ, ਘਰ ਦੇ ਹਾਲਾਤ, ਗਰੀਬੀ ਤੇ ਉਹਦਾ ਅੰਤ। ਪਰ ਸਾਰੇ ਉਹਨੂੰ ਬਾਹਰ ਇਹ ਕਹਿ ਦਿੰਦੇ ਸੀ, ਬੇਟਾ ਚੱਲੋ ਤੁਹਾਡੇ ਘਰੇ ਆ ਗਏ, ਤੇਰੀ ਮੰਮੀ ਨੂੰ ਮਹੀਨੇ ਦਾ ਰਾਸ਼ਨ ਦੇ ਦਾਂਗੇ, ਤੈਨੂੰ ਦਾਖਲ ਕਰਾ ਦਾਂਗੇ।
ਹੂੰ ਹੂੰ ਹੂੰ
ਕੁੜੀ ਹਰੇਕ ਦਾ ਨੰਬਰ ਲਿਆ ਕੇ ਮੈਨੂੰ ਫੜਾ ਦਿੰਦੀ, ਮੰਮੀ ਸਵੇਰੇ ਆਉਣਗੇ, ਮੇਰੇ ਨਾਲ ਚੱਲ ਪਈ, ਪਰ ਆਉਂਦਾ ਕੋਈ ਵੀ ਨਹੀਂ ਸੀ ਵੀਰੇ।
ਹੂੰ ਹੂੰ।
ਕੋਈ ਨਹੀਂ ਆਇਆ। ਇੱਕ ਨੇ ਫਿਰ ਕਹਿਤਾ, ਕਹਿੰਦੇ ਅਸੀਂ ਤੈਨੂੰ ਲੈ ਕੇ ਚੱਲਾਂਗੇ ਮੰਮੀ, ਉਹਨਾਂ ਦੇ ਘਰੇ ਅਸੀਂ ਜਾ ਕੇ ਆਏ ਆ, ਤੂੰ ਨਾ ਚੱਲ ਪਏਂਗੀ? ਮੈਂ ਕਿਹਾ ਮੈਂ ਚੱਲੂੰਗੀ, ਪਰ ਕੋਈ ਨਹੀਂ ਆਇਆ ਵੀਰੇ। ਨੰਬਰ ਲਿਖ ਕੇ ਦੇ ਦਿੰਦੇ ਸੀ ਉਹਦੇ ਹੱਥ 'ਚ, ਤੈਨੂੰ ਦਾਖਲ ਕਰਾਵਾਂਗੇ।
ਛੱਡਣਾ ਚਾਹੁੰਦੀ ਸੀ?
ਹਾਂਜੀ, ਹੁਣ ਤਾਂ ਵੀਰੇ ਬੋਰ ਹੁੰਦੀ ਸੀ ਹਫਤੇ ਦੀ। ਮੰਮੀ ਮੇਰੇ ਤੋਂ ਤੁਸੀਂ ਭੁੱਖੇ ਨਹੀਂ ਵੇਖੇ ਜਾਂਦੇ, ਮੇਰੇ ਤੋਂ ਆਪ ਨਹੀਂ ਭੁੱਖਾ ਰਿਹਾ ਜਾਂਦਾ। ਪਰ ਵੀਰੇ
ਇੱਕ ਨਸ਼ੇ ਨਾਲ ਤੇ ਇੱਕ ਭੁੱਖ ਨਾਲ, ਦੋ ਚੀਜ਼ਾਂ।
ਦੋ ਚੀਜ਼ਾਂ ਵੀਰੇ। ਭੁੱਖ ਤਾਂ ਸਾਡੇ ਕਦੀ ਗਈ ਨਹੀਂ। ਜਾਂ ਤਾਂ ਵੀਰੇ ਇਹਨਾਂ ਦਾ ਨਸ਼ਾ ਆਊਗਾ ਤੇ ਜਾਂ ਘਰੇ ਰੋਟੀ ਆਊਗੀ। ਕਈ ਵਾਰੀ ਮੈਂ ਕੰਮ ਤੋਂ ਰਾਤ ਵਾਲੀ ਰੋਟੀ ਲੈ ਕੇ ਆਉਣੀ, ਮੈਂ ਉਹ ਖਵਾਉਂਦੀ ਇਹਨਾਂ ਨੂੰ ਵੀ ਕਿਵੇਂ ਵੀ ਕਰਕੇ ਭਾਵੇਂ ਪਾਣੀ ਨਾਲ ਹੀ ਖਾ ਲੈਣ। ਰੋਜ਼ ਰੋਜ਼ ਮੰਗੀਆਂ ਕੋਈ ਨਹੀਂ ਦਿੰਦਾ ਵੀਰੇ। ਕਦੀ ਮੈਂ ਆਪਦੀ ਡਰੰਮੀ ਦੇ ਵਿੱਚ ਆਟਾ ਤੱਕ ਪਾ ਕੇ ਨਹੀਂ ਦੇਖਿਆ ਆਟਾ ਕਿਹੋ ਜਿਹਾ ਹੁੰਦਾ। 10 ਰੁਪਏ ਦੀ ਖੰਡ, 10 ਦਾ ਦੁੱਧ, ਚਾਹ ਪੱਤੀ ਆ। ਤੁਸੀਂ ਦੁਕਾਨ ਤੇ ਜਾ ਕੇ ਪੁੱਛ ਲਓ ਮੇਰੇ ਸਿਰ ਤੇ ਕਿੰਨਾ ਕਰਜ਼ਾ, ਪਰ ਮੇਰੇ ਤੋਂ ਭੁੱਖੇ ਵੇਖੇ ਨਹੀਂ ਸੀ ਜਾਂਦੇ। ਮੈਂ ਫਿਰ ਵੀ ਲਿਆ ਕੇ ਕੱਲੀ ਚਾਹ ਤੇ ਗੁਜ਼ਾਰਾ ਕਰਾਉਂਦੀ ਸੀ।
ਵੇਖੋ ਯਾਰ, ਕਿੱਡੀ ਦੁੱਖ ਹੁੰਦਾ, ਜਿਸ ਤਨ ਲੱਗੇ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਅੱਜ ਮਾਂ ਭੁੱਬਾਂ ਮਾਰ ਕੇ ਰੋ ਰਹੀ ਆ, ਝੱਲੀ ਨਹੀਂ ਜਾਂਦੀ, ਅੱਖਰਾਂ 'ਚ ਵਿੱਚ ਹੰਝੂ ਆ।
ਕੱਪੜੇ ਪਏ ਆ ਵੀਰੇ, ਮੇਰੇ ਘਰੇ ਸਾਬਣ ਤੱਕ ਨਹੀਂ ਸੀ, ਮੈਂ ਉਹਦੇ ਕੱਪੜੇ ਨਹੀਂ ਧੋਤੇ। ਸਿਰਫ ਅਸੀਂ ਮਾਂ ਪੁੱਤ ਥੋੜ੍ਹਾ ਜਿਹਾ ਸਰਫ ਸਾਬਣ ਲਿਆ ਕੇ ਮੈਂ ਇਹਦੇ ਧੋ ਦਿੰਦੀ ਸੀ, ਉਹਦੇ ਉਵੇਂ ਹੀ ਇਕੱਠੇ ਪਏ ਅੱਗੇ ਤੇ।
ਕੋਈ ਰੋਣਾ, ਤੂੰ ਸਾਡੀ ਭੈਣ ਆ। ਸਾਨੂੰ ਕਿਸੇ ਨੇ ਫੋਨ ਕਰਿਆ ਸੀ, ਕਹਿੰਦੇ ਇੱਥੇ ਆ ਕੇ ਇੱਕ ਵੀਡੀਓ ਕਰਕੇ ਜਾਓ ਕਿ ਬਹੁਤ ਗਰੀਬ ਪਰਿਵਾਰ ਹੈ, ਪਰ ਕੁੜੀ ਨਸ਼ੇ ਦੀ ਦਲਦਲ ਵਿੱਚ ਫਸ ਗਈ ਸੀ, ਮਾੜੀ ਸੰਗਤ ਦੇ ਵਿੱਚ ਫਸ ਗਈ। ਜਦੋਂ ਮਾੜੀ ਸੰਗਤ ਦੇ ਵਿੱਚ ਬੱਚਾ ਫਸ ਜੇ ਤੇ ਉਹਦੇ ਘਰ ਦੇ ਹਾਲਾਤ, ਉਸ ਬੱਚੇ ਦੇ ਹਾਲਾਤ ਇਦਾਂ ਹੋਣਗੇ ਜਿੱਦਾਂ ਹੁਣ ਇਸ ਪਰਿਵਾਰ ਦੇ ਆ। ਸਾਡੀ ਭੈਣ ਰੋ ਰੋ ਕੇ ਕੁਰਲਾ ਰਹੀ ਹੈ, ਵੇਖੋ ਕਿੱਦਾਂ ਭੁੱਬਾਂ ਮਾਰ ਕੇ ਦੱਸ ਰਹੀ ਹੈ। ਪਰਿਵਾਰ ਦੇ ਵਿੱਚ 30 ਸਾਲ ਦੀ ਜਿਹੜੀ ਨੌਜਵਾਨ ਲੜਕੀ ਹੈ, ਪੜ੍ਹੀ ਲਿਖੀ ਸੀ, ਪਰ ਉਹ ਨਸ਼ੇ ਦੀ ਦਲਦਲ ਵਿੱਚ ਫਸ ਗਈ, ਉਹ ਤੋਂ ਨਿਕਲਿਆ ਨਹੀਂ ਗਿਆ। ਉਹ ਨਸ਼ਾ ਛੱਡਣਾ ਚਾਹੁੰਦੀ ਸੀ, ਪਰ ਸਮਾਜ ਸੇਵੀ ਵੀਰ ਜਿਹੜੇ ਸਾਡੇ ਉਹਨੂੰ ਮਿਲਦੇ ਸੀ, ਕਹਿੰਦੇ ਨਸ਼ਾ ਛੁਡਾ ਦਿੰਦੇ ਆ, ਪਰ ਕਹਿ ਦਿੰਦੇ ਸੀ ਕੋਈ ਆਉਂਦਾ ਨਹੀਂ ਸੀ। ਪਰ ਉਹ ਨਸ਼ਾ ਇਸ ਵਕਤ ਉਹਨੂੰ ਛੱਡਣਾ ਚਾਹੁੰਦੀ ਸੀ, ਨਸ਼ੇ ਤੋਂ ਨਿਕਲਿਆ ਨਹੀਂ ਗਿਆ। ਹੋਰ ਭੈਣੇ, ਜਿਵੇਂ ਜਿਹੜਾ ਸਾਡਾ ਬਾਈ ਸੀ ਤੁਹਾਡੇ ਘਰ ਵਾਲਾ, ਉਹਦੀ ਮੌਤ ਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ, ਉਹ ਵੀਰੇ 2012 ਚ ਪੂਰਾ ਹੋਇਆ ਸੀ ਨਾ ਤੇਰਾ ਡੈਡੀ? ਹਾਂਜੀ, 12 ਚ।
ਪਰ ਇਹ ਗੁੱਡੀ ਪਹਿਲਾਂ ਲੱਗੀ ਨਸ਼ੇ ਤੇ, ਤੇ ਇਹ ਲੱਗਿਆ?
ਪਹਿਲੇ ਇਹ ਸੀਗਾ ਜੀ।
ਇਹ ਲੱਗ ਗਿਆ।
ਹਾਂਜੀ।
ਉਹ ਇਹਨੂੰ ਵੇਖ ਕੇ ਤਾਂ ਨਹੀਂ ਲੱਗ ਗਈ ਕਿਤੇ?
ਨਹੀਂ, ਇਹ ਉਹਨੂੰ ਤਾਂ ਉਸ ਮੁੰਡੇ ਨੇ ਲਾਇਆ ਸੀ ਵੀਰੇ।
ਜੀ।
ਕਿਉਂਕਿ ਇਹ ਬਾਹਰ ਗਈ ਹੋਈ ਸੀ, ਬਹੁਤ ਸੋਹਣੀ ਸੀ, ਇਮੀਗ੍ਰੇਸ਼ਨ ਦਾ ਕੰਮ ਕਰਦੀ ਸੀ।
ਅੱਛਾ।
ਇਹ ਚੰਡੀਗੜ੍ਹ ਹੀ ਜ਼ਿਆਦਾਤਰ ਰਹਿੰਦੀ ਸੀਗੀ। ਮੈਨੂੰ ਤਾਂ ਘਰ ਦਾ ਇਹ ਨਹੀਂ ਪਤਾ ਸੀ ਖੰਡ ਚਾਹ ਕਿਵੇਂ ਆਉਂਦੀ ਆ, ਕੀ ਰੇਟ ਆਉਂਦੀ ਆ। ਮੈਨੂੰ ਮਹੀਨੇ ਦਾ ਖਰਚਾ ਮਿਲਦਾ ਸੀ ਸਾਰਾ, ਸਾਰਾ ਕੁਛ ਲਿਆ ਕੇ ਦਿੰਦੀ ਸੀ। ਕਦੋਂ ਉਹ ਮੁੰਡਾ ਸਾਡੀਆਂ ਜੜ੍ਹਾਂ 'ਚ ਬੈਠਾ, ਸਾਡੀ ਜਮਾਂ ਹੀ ਜ਼ਿੰਦਗੀ ਬਰਬਾਦ ਹੋ ਗਈ।
ਜੀ ਭੈਣੇ, ਜਿਵੇਂ ਕਹਿੰਦੇ ਵੀ ਜਿਹੜਾ ਚਿੱਟੇ ਵਾਲਾ ਬੱਚਾ ਹੁੰਦਾ ਹੈ, ਉਹ ਘਰ ਦਾ ਸਮਾਨ ਵੇਚ ਦਿੰਦਾ ਹੈ। ਵੇਚਤਾ ਸਾਰਾ ਕੁਝ ਇਹਨਾਂ ਨੇ?
ਮੇਰੇ ਕੋਲ ਇੰਨਾ ਕੁਛ ਸੀ ਵੀਰੇ, ਇੰਨਾ ਲੱਖਾਂ ਦਾ ਸਮਾਨ ਸੀ ਜਿਹੜਾ ਇਹਨਾਂ ਨੇ 2-200 ਚ, 5-500 ਚ ਵੇਚਿਆ। ਜਿੱਦਣ ਮੈਂ ਇੱਥੇ ਆਈ ਹਾਂ ਨਾ ਇਸ ਘਰ 'ਚ, ਅਸੀਂ ਥੱਲੇ ਸੌਂਦੇ ਸੀ ਤੇ ਮੈਂ ਟਿਫਨਾਂ ਦਾ ਕੰਮ ਕਰਦੀ ਸੀ, 6000 ਰੁਪਇਆ ਲੈਂਦੀ ਸੀ। ਫਿਰ ਮੈਂ ਹੌਲੀ ਹੌਲੀ ਸਾਰਾ ਕੁਝ ਇਹਨਾਂ ਨੂੰ ਬਣਾ ਕੇ ਦਿੱਤਾ। ਬਿਨਾਂ ਪੱਖੇ ਤੋਂ ਸੌਂਦੇ ਸੀ ਇੱਥੇ, ਤੁਸੀਂ ਸਾਰੀ ਗਲੀ 'ਚ ਹੀ ਪੁੱਛ ਸਕਦੇ ਹੋ, ਮੇਰੇ ਪੇਕੇ ਇੱਥੇ, ਮੈਂ ਥੱਲੇ ਸੌਂਦੀ ਸੀ ਸਰਦੀਆਂ 'ਚ। ਉਸ ਤੋਂ ਬਾਅਦ ਮੈਂ ਟੁੱਟੇ ਫੁੱਟੇ ਬੈੱਡ ਲਿਆ ਕੇ ਇਹਨਾਂ ਨੂੰ ਸਵਾਤਾ। ਹਜੇ ਮੈਂ ਪੱਖਾ ਕਿਸੇ ਦੇ ਘਰੋਂ ਆ ਵੀ ਮੰਗ ਕੇ ਲੈ ਕੇ ਆਈ ਹਾਂ, ਇਹਦੇ ਵੀ ਮੈਂ ਪੈਸੇ ਨਹੀਂ ਦੇ ਸਕੀ।
ਚਲੋ ਲੋਕ ਤੁਹਾਡੇ ਨਾਲ ਹਮਦਰਦੀ ਵੀ ਕਰਦੇ ਹੋਣਗੇ ਹਨਾ, ਵੀ ਹਾਲਾਤ ਘਰ ਦੇ ਬਹੁਤ ਮਾੜੇ ਐ। ਕੁੜੀ ਵੀ ਕੋਈ ਸਮਾਨ ਵੇਚ ਦਿੰਦੀ ਸੀ ਚੱਕ ਕੇ ਜਦੋਂ ਨਸ਼ੇ ਦੀ ਘਾਟ ਹੁੰਦੀ ਸੀ, ਪੂਰਤੀ ਕਰਨੀ ਹੁੰਦੀ ਸੀ ਨਸ਼ੇ ਦੀ?
ਦੋਨੇ ਵੇਚ ਦਿੰਦੇ ਸੀ ਜੀ।
ਦੋਨੇ ਵੇਚਦੇ ਸੀ?
ਹਾਂਜੀ।
ਇਹ ਰਲ ਕੇ ਵੇਚਦੇ ਸੀ ਤੇ ਕਿਵੇਂ?
ਫਿਰ ਜਦੋਂ ਤੋੜ ਦੋਨਾਂ ਨੂੰ ਵੱਜਦੀ ਸੀ, ਦੋਨੇ ਤਕਲੀਫ 'ਚ ਤੜਫਦੇ ਸੀਗੇ ਉੱਚੀ ਉੱਚੀ, ਫਿਰ ਚਾਹੇ 100 ਦਾ ਵਿਕੇ ਤੇ ਚਾਹੇ 200 ਦਾ ਵਿਕੇ, ਇਹਨਾਂ ਨੂੰ ਨਹੀਂ ਪਤਾ ਲੱਗਦਾ ਸੀ। ਆ ਵੀ ਮੇਰੇ ਕੱਪੜੇ ਇੱਥੇ ਥੱਲੇ ਸੁੱਟੇ ਹੋਏ ਸੀ, ਆ ਪੇਟੀ ਵੀ ਨਾਲ ਕਿਰਾਏਦਾਰ ਰਹਿੰਦੇ ਆ, ਉਹ ਵੀ ਮੈਂ ਮੰਜੇ ਤੇ ਸੌਣਾ ਸੀ, ਕਹਿੰਦੇ ਨਾ ਪੁੱਤ ਥੱਲੇ ਨਾ ਸੁੱਟ, ਤੂੰ ਸਾਡੀ ਪੇਟੀ 'ਚ ਪਾ ਲਾ। ਮੇਰੇ ਕੋਲੇ ਵੀਰੇ ਕੁਛ ਵੀ ਹੈ ਨਹੀਂ, ਕੁਛ ਵੀ। ਆ ਤੁਸੀਂ ਘਰ ਦੇ ਹਾਲਾਤ ਵੇਖ ਲਓ, ਕੀ ਆ ਮੇਰੇ ਕੋਲੇ।
ਜੀ ਜੀ ਜਦੋਂ ਫਿਰ ਨੌਜਵਾਨ ਧੀ, ਮੁਟਿਆਰ, ਗੱਭਰੂ ਪੁੱਤ ਨਸ਼ੇ ਦੀ ਤੋੜ ਵਿੱਚ ਜਦੋਂ ਤੜਫਦੇ ਆ, ਫਿਰ ਮਾਂ ਦੀਆਂ ਅੱਖਾਂ ਦੇ ਸਾਹਮਣੇ, ਫਿਰ ਮਾਂ ਨੂੰ ਹੀ ਪਤਾ ਕਿ
ਨਹੀਂ ਜਾਂਦੇ ਵੀਰੇ, ਮੇਰੇ ਤੋਂ ਨਹੀਂ ਵੇਖੇ ਜਾਂਦੇ ਸੀ। ਬੈੱਡ ਤੇ ਬੈੱਡ ਤੋੜਦੀ, ਉਹਨੂੰ ਇਹ ਨਹੀਂ ਪਤਾ ਸੀ ਮੈਂ ਕੰਧ 'ਚ ਕਿਹੜੀ 'ਚ ਵੱਜਦੀ ਪਈ ਆ। ਆਪਦੇ ਹੱਥ ਪੈਰ ਬੰਨ ਲੈਂਦੀ, ਇੰਝ ਹੀ ਕਰਦਾ ਸੀ ਇਹਨੂੰ ਬੰਨ ਲਈਏ, ਪਰ ਬੰਜੀ ਵੀ ਛੁੱਟ ਜਾਂਦੀ ਸੀ। ਪਰ ਫਿਰ ਬਾਹਰ ਚਲੀ ਜਾਂਦੀ, ਮੰਮੀ ਤੈਨੂੰ ਕੁਝ ਹੋ ਜਾਊਗਾ, ਮੈਂ ਨਹੀਂ ਤੇਰੇ ਸਾਹਮਣੇ ਨਹੀਂ ਤੜਫਦੀ। ਉਦਣ ਵੀਰੇ ਉਹਨੇ ਤੜਪ ਤੜਪ ਕੇ 5 ਮਿੰਟਾਂ 'ਚ ਹੀ ਜਾਨ ਦੇਤੀ। ਉਹ ਤਾਂ ਚੱਲ ਵੀਰੇ ਮੈਂ ਗਵਾ ਲਈ, ਮੇਰਾ ਇਹਦਾ ਕਰ ਦੋ ਤੁਸੀਂ।
ਅਸੀਂ ਵੇਖੋ ਜਿਹੜੀ ਸਮਾਜ ਸੇਵੀ ਸਾਡੀਆਂ ਸੰਸਥਾ, ਸਾਡੀ ਮਾਨ ਸਰਕਾਰ ਹੈ, ਪ੍ਰਸ਼ਾਸਨ ਹੈ, ਅਸੀਂ ਉਹਨੂੰ ਵੀ ਬੇਨਤੀ ਕਰਾਂਗੇ ਸਾਡੇ ਚੈਨਲ ਜ਼ਰੀਏ ਕਿ ਭੈਣ ਕਹਿੰਦੀ ਜੋ ਮੇਰੀ ਮੁਟਿਆਰ ਧੀ, ਚਲੋ ਉਹ ਤਾਂ ਚਲੀ ਗਈ, ਨਸ਼ੇ ਦੀ ਦਲਦਲ ਵਿੱਚ ਫਸ ਗਈ, ਉਹ ਨਸ਼ਾ ਛੱਡਣਾ ਚਾਹੁੰਦੀ ਸੀ ਪਰ ਨਹੀਂ ਛੁੱਟਿਆ, ਪਰ ਇਸ ਨੌਜਵਾਨ ਨੂੰ ਬਚਾਇਆ ਜਾਵੇ। ਪਰ ਮਾਨ ਸਰਕਾਰ ਵਾਅਦੇ ਤਾਂ ਬਹੁਤ ਵੱਡੇ ਵੱਡੇ ਕਰ ਰਹੀ ਹੈ ਕਿ ਜਿਹੜਾ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਹੋ ਗਿਆ, ਪਰ ਕਿਤੇ ਨਾ ਕਿਤੇ ਜਦੋਂ ਅਸੀਂ ਇਹੋ ਜਿਹੀਆਂ ਵੀਡੀਓ ਕਰਦੇ ਹਾਂ, ਲੋਕ ਸਾਨੂੰ ਸੱਦਦੇ ਆ, ਖਬਰਾਂ ਕਰਦੇ ਆ, ਕਿ ਉਦੋਂ ਲੱਗਦਾ ਕਿ ਪੰਜਾਬ ਦੇ ਵਿੱਚ ਨਸ਼ਾ ਨਹੀਂ ਖਤਮ ਹੋਇਆ। ਪਰ ਕਹਿੰਦੇ ਆ ਵੀ ਜ਼ੀਰੋ ਗਰਾਊਂਡ ਤੇ ਆ ਕੇ ਵੇਖੋ, ਘਰਾਂ ਦੇ ਵਿੱਚ ਜਾ ਕੇ ਪੁੱਛੋ, ਉਹਨਾਂ ਮਾਵਾਂ ਤੋਂ ਪੁੱਛੋ ਜਿਨ੍ਹਾਂ ਦੇ ਸੁਹਾਗ ਉਜੜ ਗਏ, ਉਹਨਾਂ ਭੈਣਾਂ ਤੋਂ ਪੁੱਛੋ ਜਾ ਕੇ ਜਿਨ੍ਹਾਂ ਦੇ ਵੀਰ ਚਲੇ ਗਏ। ਪਰ ਜਿਹੜੀ ਮਾਂ ਦੇ ਅੱਜ 28 ਸਾਲ ਦੀ, 30 ਸਾਲ ਦੀ ਜਵਾਨ ਧੀ ਚਲੀ ਗਈ ਤੇ ਇਹਦੇ ਕਿੰਨੇ ਚਾਅ ਲਾਡ ਸੀ ਉਸ ਦੇ ਨਾਲ। ਐਮੀਗ੍ਰੇਸ਼ਨ ਦਾ ਜਿਹੜੀ ਉਹ ਕੰਮ ਕਰ ਰਹੀ ਸੀ ਕੁੜੀ, ਤੇ ਜਿਸ ਦੇ ਉੱਤੇ ਘਰ ਦਾ ਸਾਰਾ ਪਰਿਵਾਰ ਦਾ ਜਿੰਨਾ ਖਰਚਾ ਉਹਦੇ ਉੱਤੇ ਸੀ, ਉਹ ਕੁੜੀ ਹੀ ਘਰ ਨੂੰ ਚਲਾਉਂਦੀ ਸੀ। ਤੇ ਜਿਹੜਾ ਕੁੜੀ ਦੇ ਫਾਦਰ ਸਾਹਿਬ ਦੀ ਕਾਫੀ ਸਾਲ ਪਹਿਲਾਂ ਮੌਤ ਹੋ ਚੁੱਕੀ ਸੀ, ਪਰ ਘਰ ਦੇ ਹੁਣ ਇੰਨੇ ਕੁ ਹਾਲਾਤ ਮਾੜੇ ਆ ਕਿ ਭੈਣ ਦੱਸ ਰਹੀ ਹੈ ਕਿ ਮੈਂ ਕਿਰਾਏ ਤੇ ਬੈਠੀ ਹਾਂ ਤੇ ਮੇਰੇ ਕੋਲੇ ਭੈਣ ਨੂੰ ਨਾ ਕੋਈ ਮੰਜਾ ਨਾ ਕੋਈ ਬੈੱਡ ਸੀ। ਜਿਨ੍ਹਾਂ ਘਰਾਂ ਦੇ ਵਿੱਚ ਭੈਣ ਕੋਈ ਪੋਚੇ ਲਾਉਣ ਜਾਂਦੀ ਹੈ ਜਾਂ ਕੋਈ ਕੰਮ ਕਰਨ ਜਾਂਦੀ ਹੈ ਕਿ ਉੱਥੋਂ ਹਮਦਰਦੀ ਕਰਕੇ ਲੋਕ ਇਹਨਾਂ ਨੂੰ ਕੱਪੜੇ, ਜਿਵੇਂ ਕਿ ਪੱਖਾ ਵੀ ਦੱਸ ਰਹੀ ਹੈ ਭੈਣ ਕਿ ਮੇਰੇ ਕੋਲ ਹੈ ਨਹੀਂ ਸੀ, ਕਿਸੇ ਨੇ ਹਮਦਰਦੀ ਕਰਕੇ ਪੱਖਾ ਵੀ ਦਿੱਤਾ ਆ, ਬੈੱਡ ਵੀ ਦੇਤਾ, ਕਾਫੀ ਸਮਾਨ ਪਿਆ। ਕਹਿੰਦੀ ਕਿ ਮੇਰੇ ਕੋਲ ਹੁਣ ਸਾਬਣ ਸੋਡਾ ਵੀ ਹੈ ਨਹੀਂ ਕੱਪੜੇ ਧੋਣ ਨੂੰ, ਕਿ ਜਿਹੜਾ ਉਹ ਕੱਪੜੇ ਮੇਰੇ ਉਵੇਂ ਮੈਲੇ ਪਏ ਆ। ਕਿ ਪਰ ਕੁਛ ਨਸ਼ੇ ਵੱਲੋਂ ਦੱਸ ਰਹੀ ਹੈ ਭੈਣ ਤੇ ਕੁਛ ਅਸੀਂ ਭੁੱਖ ਵੱਲੋਂ ਮਰ ਰਹੇ ਹਾਂ। ਇੱਕ ਨਸ਼ੇ ਦੀ ਮਾਰ, ਇੱਕ ਭੁੱਖ ਦੀ ਮਾਰ, ਦੋ ਮਾਰਾਂ ਪੈ ਗਈਆਂ। ਇੱਕ ਘਰ ਦੇ ਵਿੱਚ ਗਰੀਬੀ ਆ ਗਈ ਤੇ ਉੱਤੋਂ ਨਸ਼ਾ ਦੀ ਦਲਦਲ ਵਿੱਚ ਉਹ ਬੱਚਾ ਫਸ ਗਿਆ। ਭੈਣੇ, ਹੁਣ ਜਿਹੜੀ ਸਾਡੀ ਤੁਹਾਡੀ ਵੀਡੀਓ ਵੇਖ ਰਹੇ ਆ ਤੁਹਾਡੇ ਵੀਰ, ਸਾਡੇ ਜਿਹੜੇ ਸਰੋਤੇ ਵੇਖ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਮਦਦ ਤੁਹਾਡੀ ਕਰਨ, ਕਿਸ ਤਰ੍ਹਾਂ ਦੀ ਮਦਦ?
ਮੇਰੀ ਮਦਦ ਕਰਨ, ਮੈਨੂੰ ਮਹੀਨੇ ਦਾ ਜਾਂ ਤਾਂ ਰਾਸ਼ਨ ਸਟਵਾ ਦਿਆ ਕਰਨ। ਮੈਂ ਤਾਂ ਆਪਦੀ ਸ਼ੂਗਰ ਦੀ ਦਵਾਈ ਵੀ ਵੀਰੇ ਟੈਸਟ ਕਰਾਉਣ ਨੂੰ ਮੇਰੇ ਕੋਲੇ 30 ਰੁਪਏ ਵੀ ਨਹੀਂ ਹੁੰਦੇ। ਡਾਕਟਰ ਵੀ ਜਵਾਬ ਦਿੰਦੇ ਆ, ਤੈਨੂੰ ਦਰੰਗ ਹੋ ਜੂਗਾ, ਉਹ ਹੋ ਜੂਗਾ, ਮੈਂ ਲਿਆਵਾਂ ਕਿੱਥੋਂ?
ਜੀ ਜੀ
ਨਾ ਮੇਰੀ ਪੈਨਸ਼ਨ ਵੀ ਬੰਦ ਹੋ ਚੁੱਕੀ ਆ ਬਹੁਤ।
ਰਾਸ਼ਨ ਕਾਰਡ ਬਣਿਆ ਤੁਹਾਡਾ?
ਹਾਂਜੀ।
ਕਣਕ ਮਿਲ ਜਾਂਦੀ ਹੈ?
ਹਾਂਜੀ, ਪਰ ਅਸੀਂ ਹੁਣ ਲੈ ਕੇ ਨਹੀਂ ਆਏ ਸੀਗੇ।
ਇੱਕ ਜਿਵੇਂ ਸਰਕਾਰ ਕਹਿੰਦੀ ਹੈ ਕਿ ਨਸ਼ਾ ਖਤਮ ਹੋ ਗਿਆ ਪੰਜਾਬ ਦੇ ਵਿੱਚ, ਨਸ਼ਾ ਹੈ ਨਹੀਂਗਾ, ਲੱਗਦਾ ਵੀ ਉਹ ਨਸ਼ਾ ਖਤਮ ਹੋ ਗਿਆ ਤੁਹਾਨੂੰ?
ਮੈਨੂੰ ਤਾਂ ਨਹੀਂ ਲੱਗਦਾ ਵੀਰੇ। ਜੇ ਖਤਮ ਹੋਇਆ ਹੁੰਦਾ ਤੇ ਮਰਦੇ ਕਾਹਤੋਂ ਲੈ ਕੇ? ਤੁਸੀਂ ਦੇਖੋ ਹੋਰ ਕੀ ਖਾ ਕੇ ਮਰ ਗਏ ਆਪਜਾ। ਕਿਤੋਂ ਤਾਂ ਮਿਲਦਾ ਹੀ ਆ, ਕਿਤੋਂ ਤਾਂ ਤੜਫ ਤੜਫ ਕੇ ਲਿਆਉਂਦੇ ਹੀ ਆ।
ਹਾਂ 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 ਹਾਂ
ਕਿਸੇ ਪਾਸੋਂ ਤਾਂ ਮਿਲਦਾ ਹੀ ਆ।
ਮਿਲਦਾ ਮਿਲਦਾ ਸੀ।
ਚਿੱਟੇ ਨੇ ਵੀਰੇ ਮੇਰਾ ਪਹਿਲਾਂ ਸਾਰਾ ਘਰ ਖਾ ਲਿਆ, ਹੁਣ ਮੇਰੀ ਜਵਾਨ ਧੀ ਖਾ ਲਈ। ਬਸ ਮੇਰੇ ਕੋਲੇ ਆਹੀ ਬਚਿਆ। ਇਹ ਵੀ ਇਹਨੂੰ ਵੀ ਮਿਲੂਗਾ ਤੇ ਇਹ ਵੀ ਲਾਊਗਾ ਹੀ ਕਿਤੋਂ।
ਇਹ ਵੀ ਲਾਊਗਾ।
ਮੇਰਾ ਤਾਂ ਕੋਈ ਵੀ ਹੈ ਨਹੀਂ ਵੀਰੇ ਦੁਨੀਆ 'ਚ, ਕੋਈ ਵੀ ਨਹੀਂ, ਮੈਂ ਇਕੱਲੀ ਆ ਜਾ।
ਘਰ ਵਾਲੇ ਦੀ ਮੌਤ ਕਿਵੇਂ ਹੋਈ ਸੀ ਭੈਣੇ?
ਉਹਨਾਂ ਨੂੰ ਕੈਂਸਰ ਸੀ।
ਜੀ।
ਉਸ ਤੋਂ ਬਾਅਦ ਅਸੀਂ ਘਰੋਂ ਆ ਗਏ, ਸਾਡਾ ਘਰ ਵੱਡੇ ਗੁਰਦੁਆਰੇ ਦੇ ਸਾਹਮਣੇ ਆ। ਉਦੋਂ ਬਾਅਦ ਸਾਨੂੰ 15 ਸਾਲ ਹੋ ਗਏ ਅਸੀਂ ਰੁਲਦਿਆਂ ਨੂੰ ਕਿਰਾਇਆ ਤੇ।
ਜੀ ਜੀ ਜੀ
ਪਰ ਹਾਲਾਤ ਸਾਡੇ ਬਹੁਤ ਸਹੀ ਸੀ ਵੀਰੇ, ਜਦੋਂ ਦੇ ਇਹ ਨਸ਼ਿਆਂ 'ਚ ਪੈ ਗਿਆ ਸਾਡੇ ਘਰੇ ਰੋਟੀ ਪੱਕਣੀ ਬੰਦ ਹੋ ਗਈ।
ਜੀ
ਮੈਂ ਰੋਜ਼ ਰੋਣਾ, ਮੈਂ ਕਹਿਣਾ ਲੋਕਾਂ ਘਰੇ ਰੋਟੀ ਪੱਕਦੀ ਆ, ਕਦੀ ਸਾਡੇ ਵੀ ਪੱਕੂਗੀ, ਮੈਂ ਵੀ ਕਦੀ ਆਪਦੇ ਜਵਾਕਾਂ ਨੂੰ ਚਾਅ ਨਾਲ ਖਵਾਉਂਗੀ। ਜਿਹਨੂੰ ਵੀ ਜਿਹੜਾ ਵੀ ਮੈਨੂੰ ਕੋਈ ਰਾਤ ਦੀ ਰੋਟੀ ਦੇ ਦਿੰਦਾ ਵੀਰੇ, ਮੈਂ ਲਿਆ ਕੇ ਦੇ ਦਿੰਦੀ।
ਕੋਈ ਰੋਣਾ ਭੈਣੇ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਮੈਂ ਬੇਨਤੀ ਕਰਦੇ ਜਿਹੜੇ ਸਾਡੇ ਵੀਰ ਤੁਹਾਡੀ ਵੀਡੀਓ ਵੇਖ ਰਹੇ ਆ ਕਿ ਪੰਜਾਬ ਹੈ, ਪੰਜਾਬ ਦੇ ਵਿੱਚ ਕਿਸੇ ਚੀਜ਼ ਦਾ ਘਾਟਾ ਨਹੀਂ। ਕਹਿੰਦੇ ਕਣੀ ਕਣੀ ਦਾ ਤਲਾਬ ਭਰ ਜਾਂਦਾ ਹੈ।
ਹਮਦਰਦੀ ਕਰਕੇ ਲੋਕ ਸਾਡੇ ਪੰਜਾਬੀ ਆ, ਬਹੁਤ ਮਦਦ ਕਰਨਗੇ। ਮੈਂ ਇਹ ਨਹੀਂ ਕਹਿੰਦਾ ਕਿ ਇੱਕ ਨਸ਼ੇੜੀ ਹੈ, ਨਸ਼ੇੜੀ ਦੀ ਮਦਦ ਕੀਤੀ ਜਾਵੇ, ਨਹੀਂ, ਇੱਕ ਮਾਂ ਦੀ ਮਦਦ ਕੀਤੀ ਜਾਵੇ ਜਿਹੜੀ ਦਵਾਈ ਵੱਲੋਂ ਤਰਸ ਰਹੀ ਹੈ ਕਿ ਘਰੇ ਸਮਾਨ ਵੱਲੋਂ ਤਰਸ ਰਹੀ ਹੈ। ਮਦਦ ਕਰਨੀ ਹੈ, ਪੈਸੇ ਨਾਲ ਮਦਦ ਨਹੀਂ ਹੁੰਦੀ। ਤੁਸੀਂ ਰਾਸ਼ਨ ਸਟਾ ਸਕਦੇ ਹੈ, ਕੱਪੜਾ ਲੀੜਾ ਦੇ ਸਕਦੇ ਹੈ, ਹੋਰ ਦਵਾਈ ਬੂਟੀ ਦਵਾ ਸਕਦੇ ਆ, ਕਾਫੀ ਤਰ੍ਹਾਂ ਦੀ ਮਦਦ ਹੈ। ਇਸ ਵੀਰ ਨੂੰ ਦਾਖਲ ਕਰਾ ਸਕਦੇ ਸੈਂਟਰ ਦੇ ਵਿੱਚ, ਜੇ ਨੌਜਵਾਨ ਬਚ ਜੇ ਤੇ ਘਰ ਦੀ ਜਿਹੜੀ ਪੂਰਤੀ ਫੇਰ ਪੂਰੀ ਹੋ ਜੇ। ਪਰ ਅੱਜ ਮਾਂ ਦੀਆਂ ਆਂਦਰਾਂ ਪੁੱਛੀਆਂ ਜਾਂਦੀਆਂ, ਜਿਹੜੀ ਮਾਂ ਰੋ ਰਹੀ ਹੈ, ਕਰਲਾ ਰਹੀ ਹੈ, ਚੁੱਪ ਨਹੀਂ ਹੋ ਰਹੀ, ਕਿਉਂਕਿ ਮਾਂ ਨੇ ਹੰਢਾਇਆ ਸਾਰਾ ਕੁਛ ਅੱਖਾਂ ਦੇ ਸਾਹਮਣੇ, ਧੀ ਨੂੰ ਪਾਲਿਆ ਸੀ, ਕਿੰਨੀਆਂ ਉਮੀਦਾਂ ਸੀ, ਵਿਆਹ ਕਰੂੰਗੀ, ਚਾਵਾਂ ਲਾਡਾਂ ਦੇ ਨਾਲ ਉਹਨੂੰ ਆਪਦੇ ਘਰ ਤੋਰੂੰਗੀ। ਪਰ ਨੌਜਵਾਨ ਜਿਹੜੇ ਸਾਡੇ ਨੌਜਵਾਨ, ਸਾਡੀਆਂ ਭੈਣਾਂ, ਕੁੜੀਆਂ ਨਸ਼ੇ ਦੀ ਦਲਦਲ ਵਿੱਚ ਫਸ ਰਹੀਆਂ, ਕਿ ਉਹਨਾਂ ਪਰਿਵਾਰਾਂ ਦੇ, ਉਹਨਾਂ ਦੇ ਹਾਲਾਤ, ਉਹਨਾਂ ਦੇ ਘਰਾਂ ਦੇ ਹਾਲਾਤ ਇਹੋ ਜਿਹੇ ਹੁੰਦੇ ਆ। ਜਿਹੜਾ ਚਿੱਟਾ ਨਾਮੁਰਾਦ ਬਿਮਾਰੀ ਹੈ ਸਾਡੀ ਨੌਜਵਾਨੀ ਪੀੜ੍ਹੀ ਨੂੰ ਲੱਗੀ ਹੋਈ ਹੈ, ਉਹਨਾਂ ਘਰਾਂ ਦੇ ਆਹ ਹਾਲਾਤ ਬਣੇ ਹੋਏ ਹੈ। ਭੈਣੇ, ਜਿਵੇਂ ਹੁਣ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਆ ਕਿ ਜੇਕਰ ਤੁਹਾਡੀ ਕੋਈ ਮਦਦ ਕਰ ਦਿੰਦਾ ਹੈ, ਲੋਕ ਕੀ ਵੀਡੀਓ ਵੇਖ ਰਹੇ ਆ, ਕਹਿੰਦੇ ਹੋਣਗੇ ਵੀ ਇਹ ਚਿੱਟੇ ਵਾਲਾ ਪਰਿਵਾਰ ਆ, ਮਦਦ ਕਰਾਂਗੇ, ਸ਼ਾਇਦ ਭੈਣ ਨੂੰ ਕੋਈ ਪੈਸਾ ਦੇ ਦਾਂਗੇ ਤੇ ਸ਼ਾਇਦ ਇਹਦਾ ਨਸ਼ੇੜੀ ਪੁੱਤ ਖੋਹ ਕੇ ਲੈ ਜੇ ਭੈਣ ਤੋਂ, ਇਦਾਂ ਵੀ ਕਈ ਬੰਦੇ ਸੋਚਣਗੇ।
ਪਰ ਵੀਰੇ, ਮੇਰੇ ਅੱਜ ਤੱਕ ਬੱਚਿਆਂ ਨੇ ਮੇਰੇ ਤੋਂ ਪੈਸੇ ਨਹੀਂ ਖੋਏ। ਮੈਂ ਕੰਮ ਤੋਂ ਵੀ 150 ਵੀ ਲਿਆ ਕੇ ਰੱਖੂੰਗੀ ਨਾ, ਇੰਨਾ ਵਿਸ਼ਵਾਸ ਆ, ਚੱਕਦੇ ਨਹੀਂ। ਅੱਜ ਮੈਨੂੰ ਇਹਨਾਂ ਨੂੰ ਚਾਹੀਦੇ 10-20 ਰੁਪਏ, ਮੇਰੇ ਤੋਂ ਜ਼ਰੂਰ ਲੈ ਲੈਣਗੇ, ਪਰ ਮੈਨੂੰ ਐ ਨਹੀਂ ਤੰਗ ਕਰਦੇ। ਕੁੜੀ ਨੇ ਮੇਰੀ ਨੇ ਵੀਰੇ ਸਾਰੀ ਜ਼ਿੰਦਗੀ ਹੀ ਸੜਕਾਂ 'ਚ ਰੋਲ ਰੋਲ ਕੇ ਜਾਨ ਦੇਤੀ, ਨਸ਼ੇ ਦੇ ਪਿੱਛੇ ਦਿੱਤੀ ਵੀਰੇ। ਮੈਂ ਲੋਕਾਂ ਦੀਆਂ ਗੱਲਾਂ ਵੀ ਸੁਣੀਆਂ। ਬਹੁਤ ਰਹਿਣਾ ਔਖਾ ਵੀਰੇ ਕਿਰਾਇਆਂ ਤੇ, ਜਦੋਂ ਨਸ਼ਿਆਂ 'ਚ ਪੈ ਜਾਂਦੇ ਕੋਈ ਮਕਾਨ ਨਹੀਂ ਦਿੰਦਾ।
ਲੋਕ ਤਾਂ ਫਿਰ ਭੈਣੇ ਵੇਖੋ ਗੱਲਾਂ ਕਰਦੇ ਹੀ ਆ, ਜਦੋਂ ਧੀ ਪੁੱਤ ਨਸ਼ੇ ਤੇ ਲੱਗ ਜਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਉਹ ਜਦੋਂ ਨਸ਼ੇ ਤੇ ਲੱਗ ਜੇ ਆਪਣੇ ਕਹਿੰਦੇ ਲੋਕ ਸਮਾਜ ਹੀ ਇਹੋ ਜਿਹਾ।
ਜਿੱਦਣ ਮਰੀ ਵੀਰੇ, ਮੇਰੇ ਕੋਲੇ 10 ਰੁਪਏ ਨਹੀਂ ਸੀ, ਮੈਂ ਆਪਦੀ ਧੀ ਚੱਕ ਕੇ ਆਟੋ 'ਚ ਬਿਠਾ ਕੇ ਲੈ ਜਾ। ਮੇਰੇ ਹੱਥਾਂ 'ਚ ਹੀ ਤੜਪ ਤੜਪ ਕੇ ਮਰ ਗਈ, ਮੇਰੇ ਕੋਲੇ ਰਕਸ਼ੇ ਵਾਸਤੇ ਵੀ 10 ਰੁਪਏ ਨਹੀਂ ਨਿਕਲੇ। ਬਹੁਤ ਤੜਫੀ ਆ, ਮੰਮੀ ਮੈਨੂੰ ਲੈ ਜਾ, ਮੰਮੀ ਲੈ, ਮੰਮੀ ਕਾਹਦੇ ਨਾਲ ਜਾਵੇ।
ਵਰਸਾ ਰਾਣੀ ਭੈਣ ਨਾਲ ਸੀ?
ਹਾਂਜੀ, ਇਹ ਹੈ ਵਰਸ਼ਾ ਜਿਹੜੀ ਨਸ਼ਿਆਂ ਦੇ ਵਿੱਚ ਆ ਫੋਟੋ ਬਣ ਗਈ। ਕਿੱਥੇ ਮਾਂ ਨੂੰ ਤੋਰਦੀ, ਕਿੱਥੇ ਮੈਨੂੰ ਤੋਰਦਾ ਵੀਰੇ। ਹਾਏ ਪੁੱਤ ਵਾਪਸ ਆ ਜਾ।
ਮੈਨੂੰ ਐਂ ਦੱਸੋ, ਜਿਵੇਂ ਹੁਣ ਮਾਂ ਕਰਲਾ ਰਹੀ ਹੈ, ਤੂੰ ਇੱਕ ਗੱਭਰੂ ਜਵਾਨ ਨੌਜਵਾਨ ਆ, ਤੇਰੇ ਬਾਂਹ ਦਿਖਾਇਓ, ਬਾਹਾਂ ਵਿਖਾਇਓ, ਕੈਮਰਾ ਮੈਨੂੰ ਕਹਿੰਦਾ ਇਹਦੀਆਂ ਤਸਵੀਰਾਂ ਦਿਖਾ ਦਿਓ ਬਾਂਹ ਦੀਆਂ। ਇਹ ਕਾਹਦੇ ਨਾਲ ਹੋਇਆ? ਟੀਕੇ ਲੱਗੇ ਸਾਰੇ?
ਇਹ ਵਾਲੇ ਲੱਗੇ ਆ।
ਆ ਟੀਕੇ ਹੀ ਆ ਸਾਰੇ। ਬਾਂਹ ਵੇਖੋ।
ਨਹੀਂ, ਇਹ ਤਾਂ ਬਲੇਡ ਆ।
ਬਲੇਡ ਕਾਹਤੋਂ ਮਾਰੇ ਇਹ?
ਇਹ ਕਾਫੀ ਟਾਈਮ ਪਹਿਲਾਂ ਨਸ਼ੇ 'ਚ ਹੀ ਵੱਜ ਗਏ ਸੀਗੇ ਮੈਂ।
ਨਸ਼ੇ 'ਚ ਵੱਜ ਗਏ ਸੀ?
ਨਸ਼ੇ 'ਚ ਕਾਫੀ ਸੀਗਾ।
ਪੈਰਾਂ ਤੇ ਬਹੁਤ ਆ ਵੀਰੇ।
ਪੈਰਾਂ ਦੀ ਬਹੁਤ ਆ ਹਨਾ, ਜਿਹੜੇ ਸਰੀਰ ਸਾਰਾ ਇਦਾਂ ਹੋਇਆ ਪਿਆ।
ਹਾਂਜੀ। ਆ ਵੀ
ਨਹੀਂ, ਤੈਨੂੰ ਐ ਨਹੀਂ ਲੱਗਦਾ ਵੀ ਇੱਕ ਭੈਣ ਚਲੀ ਗਈ ਨਸ਼ੇ 'ਚ, ਮਾਂ ਦਾ ਹਾਲਾਤ ਬਹੁਤ ਮਾੜੇ ਐ, ਘਰ 'ਚ ਗਰੀਬੀ ਐ, ਮੈਂ ਨਸ਼ੇ ਨੂੰ ਤਿਆਗਾਂ, ਮੈਂ ਕੰਮ ਕਰਾਂ, ਸੋਹਣਾ ਨੌਜਵਾਨ ਐ, ਵੀ ਘਰ ਦੀ ਕੰਮ ਕਰਕੇ ਗਰੀਬੀ ਨੂੰ ਚੱਕਾਂ?
ਕੰਮ ਹੀ ਕਰਦਾ ਵਾਂ, ਪਰ ਉਹ ਕੰਮ ਕਦੇ ਕਦੇ ਆਉਂਦਾ ਜੀ ਮੱਛੀ ਮੋਟਰਾਂ ਦਾ, ਬੋਰਾਂ ਦੇ ਨਾਲ ਜਾਂਦਾ ਹੁੰਦਾ ਦਿਹਾੜੀ 'ਤੇ। ਉਹ ਕੰਮ ਇੱਦਾਂ ਵੀ ਅੱਜ ਆ ਗਿਆ, 2 ਦਿਨ ਨਹੀਂ ਹੁੰਦਾ, ਫਿਰ ਆ ਗਿਆ, ਫਿਰ ਨਹੀਂ ਹੁੰਦਾ। ਆਹ ਸਾਰਾ ਕੰਮ 'ਤੇ ਆ, ਕੱਪੜੇ ਵੀ ਕੰਮ 'ਤੇ ਇੱਦਾਂ ਦੇ।
ਨਹੀਂ, ਇਹ ਹੈਗਾ ਵੀ ਇਹ ਕਹਿੰਦੇ ਨਸ਼ੇ ਵਾਲੇ ਬੰਦੇ ਤੋਂ ਕੋਈ ਕੰਮ ਤੇ ਵੀ ਨਹੀਂ ਲੈ ਕੇ ਜਾਂਦਾ, ਅਗਲਾ ਕਹਿੰਦਾ ਸਮਾਨ ਨਾ ਵੇਚਦੇ ਸਾਡਾ।
ਹਾਂਜੀ, ਹੈਗਾ ਹੀ ਹੈਗਾ ਜੀ।
ਵੀਰੇ, ਨਹੀਂ ਲੈ ਕੇ ਜਾਂਦੇ, ਨਹੀਂ ਲੈ ਕੇ ਜਾਂਦੇ।
ਉਹ ਸਿਰਫ
ਮੇਰੇ ਖੁਦ ਦੇ ਭੈਣ ਭਰਾ ਹੀ ਨਹੀਂ ਲੈ ਕੇ ਜਾਂਦੇ, ਨਹੀਂ ਲਿਜਾਂਦੇ ਵੀਰੇ।
ਨਹੀਂ ਲੈ ਕੇ ਜਾਂਦੇ ਨਾ, ਅਗਲਾ ਕਹਿੰਦਾ ਚੱਕ ਕੇ ਸਮਾਨ ਹੀ ਨਾ ਵੇਚਦੇ ਸਾਡਾ ਨਸ਼ਾ।
ਹਾਂਜੀ, ਨਹੀਂ ਲੈ ਕੇ ਜਾਂਦੇ। ਤਾਂ ਹੀ ਰੋਂਦਾ, ਮੰਮੀ ਮੈਂ ਤੁਹਾਨੂੰ ਕੀ ਖਵਾਵਾਂ, ਮੈਨੂੰ ਕੋਈ ਲਿਜਾਂਦਾ ਹੀ ਨਹੀਂ। ਦੁਕਾਨ ਤੇ ਲਵਾਨੇ ਵੀਰੇ ਇਹਨਾਂ ਨੂੰ, ਕੌਣ ਦੁਕਾਨਾਂ ਤੇ ਰੱਖੂਗਾ?
ਨਹੀਂ ਲੱਗਦਾ।
ਕੋਈ ਨਹੀਂ ਰੱਖਦਾ, ਵਿਸ਼ਵਾਸ ਨਹੀਂ ਕਰਦੇ।
ਕਦੇ ਮਨ ਦੇ ਵਿੱਚ ਖਿਆਲ ਨਹੀਂ ਆਇਆ ਇਦਾਂ ਦਾ ਵੀ ਮਾਂ ਕਰਲਾ ਰਹੀ ਹੈ, ਰੋ ਰਹੀ ਹੈ, ਮੈਂ ਕੰਮ ਕਰਾਂ, ਦਿਹਾੜੀ ਜਾਵਾਂ, ਥੋੜਾ ਕਰ ਲਾਂ ਚਾਹੇ?
ਆਉਂਦਾ ਹੀ ਜਾਂਦਾ ਵੀ, ਪਰ ਕੰਮ ਮਿਲਦਾ ਨਹੀਂ।
ਕਿੰਨਾ ਚਿਰ ਹੋ ਗਿਆ ਨਸ਼ੇ ਤੇ ਲੱਗੇ ਨੂੰ?
ਨਸ਼ੇ 'ਤੇ ਲੱਗੇ ਨੂੰ ਮੈਨੂੰ ਹੋ ਗਏ ਹੋਣਗੇ 8 ਕੁ ਸਾਲ, 7-8 ਸਾਲ।
8 ਸਾਲ।
ਹਾਂਜੀ।
ਕਿੰਨਾ ਕਰ ਜਾਂਦੇ ਰੋਜ਼ ਦਾ, ਕਿੰਨਾ ਜਿਹੜਾ ਨਸ਼ਾ ਲੈਂਦੇ ਆ?
ਕੋਈ ਜੇ ਤਾਂ ਪੈਸੇ ਹੋਣ ਤਾਂ ਫਿਰ ਲੈ ਲਈਦਾ, ਨਹੀਂ ਤਾਂ 200-400 ਦਾ ਲੈ ਲਈਦਾ ਗਾ।
ਉਹ ਪੈਸੇ ਕਿੱਥੋਂ ਆਉਂਦੇ 200-400? ਜੇ ਤੂੰ ਕੰਮ ਤਾਂ ਤੁਸੀਂ ਕਰਦੇ ਨਹੀਂ, ਪਰ ਨਸ਼ਾ ਕਿੱਥੋਂ ਲੈਂਦੇ ਆ?
ਉਹ ਆਪਣੇ ਇੱਧਰ ਵੱਡੇ ਗੁਰਦੁਆਰੇ ਮੂਹਰੇ ਜਿਹੜਾ ਸਾਡਾ ਸਹੀ ਘਰ ਆ, ਉਹਦੀਆਂ ਦੁਕਾਨਾਂ ਏ ਦੋ। ਉਹ ਇੱਕ ਦੁਕਾਨ ਦਾ ਮੈਨੂੰ 4000 ਰੁਪਈਆ ਮਿਲਦਾ ਗਾ। ਉਹ ਯਾਨੀ ਕਿ 4000 ਰੁਪਈਆ ਇੱਧਰ ਹੀ ਆ, ਇੱਦਾਂ ਹੀ ਲੱਗ।
ਨਹੀਂ, ਉਹ ਦੁਕਾਨਾਂ ਤੁਹਾਡੀਆਂ ਆਪਦੀਆਂ?
ਹਾਂਜੀ, ਆਪਦੀਆਂ ਵੀ ਇੱਦਾਂ ਵੀ ਸਾਡਾ ਹਿੱਸਾ ਪਿਆ ਹੋਇਆ ਉੱਧਰ ਵੀ, ਪਰ ਉਹ ਕਹਿ ਦਿੰਦੇ ਵੀ ਵਿਕਦਾ ਨਹੀਂ ਗਾ, ਕੋਈ ਗਾਹਕ ਨਹੀਂ ਲੱਗ ਰਿਹਾ। ਰੋਡ 'ਤੇ ਦੁਕਾਨਾਂ ਗਾ ਵੱਡੇ ਗੁਰਦੁਆਰੇ ਦੇ ਬਿਲਕੁਲ ਸਾਹਮਣੇ, ਜੈਤੋ ਰੋਡ।
ਨਹੀਂ, ਮਾਂ ਤਾਂ ਖੰਡ ਚਾਹ ਨੂੰ ਤਰਸ ਰਹੀ ਆ, ਆਟਾ ਹੈ ਨਹੀਂ, ਸਾਬਣ ਹੈ ਨਹੀਂ ਘਰੇ, ਨੂਣ ਮਿਰਚ ਹੈ ਨਹੀਂ, ਤੁਸੀਂ 4-400 ਦਾ ਨਸ਼ਾ ਕਰੀ ਜਾਂਦੇ ਹੋ।
ਇਹੀ ਸਰ ਬੇਸ਼ਰਮੀ ਵਾਲੀ ਗੱਲ ਆ। ਬਸ ਗੱਲ ਇੱਦਾਂ ਹੀ ਸਰ, ਜਦੋਂ ਹੱਥ ਪੈਰ ਵਗੈਰਾ ਸਰੀਰ ਦੁਖੀ ਹੁੰਦਾ ਸਰ, ਫਿਰ ਨਹੀਂ ਕੁਛ ਧਿਆਨ ਰਹਿੰਦਾ ਗਾ।
ਜੀ।
ਜੀਅ ਨਹੀਂ ਪਰ ਕਰਦਾ ਸਰ ਕਰਨ ਨੂੰ ਵੀ ਮੈਂ ਨਸ਼ਾ ਕਰਾਂ।
ਹੂੰ।
ਭੈਣੇ, ਚਲੋ ਕੋਈ ਨਹੀਂ, ਪ੍ਰਮਾਤਮਾ ਕਹਿੰਦੇ ਹੁੰਦੇ ਆ ਵੀ ਦੇਖਦਾ, ਜੇ ਦਿਨ ਉਹ ਮਾੜੇ ਨਹੀਂ ਰਹੇ ਤੇ ਕੋਈ ਨਹੀਂ, ਚੰਗੇ ਵੀ ਆ ਜਾਣਗੇ, ਹਨਾ। ਅਸੀਂ ਸਮਾਜ ਸੇਵੀ ਸੰਸਥਾ ਜਿਹੜੀਆਂ ਸਾਡੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆ ਨਸ਼ੇੜੀ ਦੀ ਮਦਦ ਚਾਹੇ ਨਾ ਕਰੋ ਤੇ ਆ ਸਾਡੀ ਭੈਣ ਆ, ਇਹਦੀ ਮਦਦ ਜ਼ਰੂਰ ਕਰੋ, ਜਿਹੜੀ ਅੱਜ ਹੰਝੂ ਵਹਾ ਰਹੀ ਹੈ। ਇਹਦੇ ਕੋਲ ਇਸ ਵਕਤ ਕੁਛ ਵੀ ਨਹੀਂਗਾ, ਨਾ ਆਟਾ, ਨਾ ਨੂਣ, ਨਾ ਮਿਰਚ, ਨਾ ਘਰ ਦੇ ਵਿੱਚ ਕੱਪੜੇ ਧੋਣ ਨੂੰ ਸਾਬਣ, ਸੋਡਾ, ਕੁਛ ਨਹੀਂਗਾ। ਬਹੁਤ ਜ਼ਿਆਦਾ ਘਰ ਦੇ ਹਾਲਾਤ ਵਾ। ਜਦੋਂ ਘਰ ਦੇ ਵਿੱਚ ਕਹਿੰਦੇ ਆ ਮਾੜਾ ਜੰਮਿਆ ਤੇ ਮਾੜਾ ਆਇਆ, ਉਦੋਂ ਆਹ ਹਾਲਾਤ ਹੁੰਦੇ ਆ। ਪੁੱਤ ਜੰਮਣ ਤੇ ਕੰਧਾਂ ਕੰਬਣ। ਜਦੋਂ ਪੁੱਤ ਜੰਮਦੇ ਆ ਤੇ ਕੰਧਾਂ ਕੰਬਦੀਆਂ। ਕੰਧਾਂ ਕਿਉਂ ਕੰਬਦੀਆਂ? ਤੇ ਕਈ ਤਾਂ ਪੁੱਤ ਗਰੀਬੀ ਚੱਕ ਦਿੰਦੇ ਆ ਘਰ ਦੀ ਤੇ ਕਈ ਪੁੱਤ ਘਰੇ ਗਰੀਬੀ ਲਿਆ ਦਿੰਦੇ ਆ। ਜਦੋਂ ਮਾੜਾ ਪੁੱਤ ਜੰਮ ਪਏ ਤੇ ਉਦੋਂ ਘਰਾਂ ਦੇ ਵਿੱਚ ਇਦਾਂ ਗਰੀਬੀ ਆ ਜਾਂਦੀ ਹੈ ਜਿੱਦਣ ਇਸ ਘਰ ਦੇ ਵਿੱਚ ਆਈ ਆ। ਤੇ ਕਈ ਪੁੱਤ ਪੜ੍ਹ ਲਿਖ ਕੇ ਅਫਸਰ ਬਣ ਜਾਂਦੇ, ਮਿਹਨਤਾਂ ਕਰਦੇ ਆ ਤੇ ਪਿਓ ਤੇ ਗਰੀਬੀ ਹੁੰਦੀ ਹੈ। ਪਿਓ ਨੂੰ ਕਹਿੰਦੇ, ਬਾਪੂ ਤੂੰ ਬੇਫਿਕਰ ਹੋ ਜਾ, ਤੇਰੇ ਤੇ ਗਰੀਬੀ ਸੀ, ਹੁਣ ਚੱਕ ਦਾਂਗੇ ਉਹਨੂੰ। ਤੇ ਉਹ ਗਰੀਬੀ ਚੱਕ ਦਿੰਦੇ ਆ, ਪਰ ਉਦੋਂ ਵੇਖ ਕੇ ਕੰਧਾਂ ਵੀ ਕੰਬਦੀਆਂ ਤੇ ਹੱਸਦੇ ਆ ਲੋਕ ਵੀ ਆਹ ਹੁੰਦੇ ਆ ਪੁੱਤ ਜਿਨ੍ਹਾਂ ਨੇ ਗਰੀਬੀ ਚੱਕੀ, ਆਹ ਹੁੰਦੇ ਆ ਪੁੱਤ ਜਿਹੜੇ ਪਿਓ ਨੇ ਤਾਂ ਮਿਹਨਤਾਂ ਕਰ ਕਰਕੇ ਬਹੁਤ ਕੁਝ ਬਣਾਇਆ ਸੀ ਤੇ ਪਰ ਇਹੋ ਜਿਹੇ ਪੁੱਤਾਂ ਨੇ ਆਹ ਸਾਰਾ ਕੁਝ ਗਵਾਤਾ। ਬੜਾ ਦੁੱਖ ਹੋਇਆ। ਸਾਨੂੰ ਕਿਸੇ ਵੀਰ ਨੇ ਫੋਨ ਕਰਿਆ ਸੀ, ਪਰ ਇਹੋ ਜਿਹੇ ਪਰਿਵਾਰ ਦੀ ਵੀਡੀਓ ਪਾਓ।
ਉਹ ਆਟਾ ਸਰ ਜਿਹੜਾ ਲਿਆ।
ਇਹ ਅਸੀਂ ਅੱਜ ਇਹਨਾਂ ਦੇ ਘਰੇ ਆਏ ਪਹੁੰਚੇ ਹਾਂ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਦੱਸਿਓ ਕਿ ਜਿਹੜੇ ਘਰ ਦੇ ਹਾਲਾਤ ਕਿੱਦਾਂ ਲੱਗ ਰਹੇ ਨੇ। ਜਿਹੜੀ ਮਾਨ ਸਰਕਾਰ ਕਹਿ ਰਹੀ ਹੈ ਕਿ ਨਸ਼ਾ ਪੰਜਾਬ ਦੇ ਵਿੱਚ ਖਤਮ ਹੋ ਗਿਆ, ਕੀ ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਗਿਆ? ਪਰ ਭੈਣ ਨੂੰ ਪਹਿਲਾਂ ਵੀ ਮੈਂ ਕਹਿ ਕੇ ਹਟਿਆ, ਮਦਦ ਲੋਕ ਬਥੇਰੀ ਕਰ ਦੇਣਗੇ, ਬੜੇ ਦਿਲ ਆ ਲੋਕਾਂ ਦੇ, ਪੰਜਾਬੀਆਂ ਦੇ, ਸਾਡਿਆਂ ਦੇ। ਪਰ ਭੈਣੇ ਇੱਕ ਵਾਅਦਾ ਕਰਕੇ ਜਾਂਦੇ ਆ ਭੈਣ ਨਾਲ ਕਿ ਭੈਣੇ, ਜੋ ਨਸ਼ੇੜੀ ਹੈ, ਨਸ਼ਾ ਛੱਡਣਾ ਤਾਂ ਪੈਸੇ ਦੇ ਦੀ, ਕਰ ਲਈ ਮਦਦ, ਪਰ ਜੇ ਨਸ਼ਾ ਲਾਉਣ ਖਾਤਰ ਇਹ ਪੈਸੇ ਮੰਗੂਗਾ, ਇਹਨੂੰ ਪੈਸੇ ਨਾ ਦੇਈਂ।
ਹਾਂਜੀ।
ਇੱਕ ਸਾਡੇ ਨਾਲ ਵਾਅਦਾ ਕਰ, ਜਿਹੜੇ ਲੋਕ ਸਾਡੇ ਸਰੋਤੇ ਵੀਡੀਓ ਵੇਖ ਰਹੇ ਆ, ਉਹਨਾਂ ਨੇ ਵੀ ਵਾਅਦਾ ਕਰ ਕਿ ਮੈਂ ਇਹਨੂੰ ਨਹੀਂ ਪੈਸਾ ਦੇਵਾਂਗੀ, ਮੇਰੀ ਮਦਦ ਕਰੋ, ਇਹਦਾ ਇਲਾਜ ਕਰਾ ਦਿਓ।
ਠੀਕ। ਹਾਂਜੀ। ਹਾਂਜੀ। ਹਾਂਜੀ, ਮੈਂ ਤਾਂ ਇਲਾਜ ਹੀ ਮੰਗਦੀ ਆ, ਇਹਦਾ ਇਲਾਜ ਹੋ ਜੇ ਬਸ, ਇਹਨੂੰ ਦਾਖਲ ਕਰਾ ਦਿਓ, ਕਿਹੜੇ ਮਰਜ਼ੀ ਸੈਂਟਰ 'ਚ ਦਾਖਲ ਕਰਾ ਦਿਓ।
ਇਲਾਜ ਕਰਾ
ਠੀਕ ਆ, ਭਾਵੇਂ ਅਸੀਂ ਫੁੱਲ ਪਾਇਆ ਹੀ, ਉਦੋਂ ਬਾਅਦ ਆ ਕੇ ਚਾਹੇ ਕੋਈ ਵੀ ਆ ਕੇ, ਅਸੀਂ ਨਾਲ ਚੱਲਾਂਗੇ, ਇਹਨੂੰ ਦਾਖਲ ਕਰਾ ਦਿਓ।
ਦਾਖਲ ਕਰਾਉਣਾ ਚਾਹੁੰਦੇ ਹੋ
ਹਾਂਜੀ, ਮੈਂ ਦਾਖਲ ਕਰਵਾਉਣਾ ਚਾਹੁੰਦੀ ਆ।
ਉਹ ਤੋਂ ਬਾਅਦ ਕੋਈ ਮਦਦ ਨਹੀਂ, ਕੋਈ ਆਪ।
ਜੀ? ਦੂਜੀ ਗੱਲ ਇੱਕ ਹੈ, ਤੁਹਾਡਾ ਕੋਈ ਮੋਬਾਈਲ ਨੰਬਰ ਹੈਗਾ?
ਨਹੀਂ ਵੀਰ ਜੀ, ਮੇਰਾ ਕੋਈ ਮੋਬਾਈਲ ਨੰਬਰ ਹੈ ਨਹੀਂ।
ਤੁਹਾਡੇ ਕੋਲ ਮੋਬਾਈਲ ਹੈਗਾ?
ਮੋਬਾਇਲ ਹੈ ਜੀ।
ਮੋਬਾਈਲ ਤੁਹਾਡੇ ਕੋਲ, ਤੁਹਾਡੇ ਕੋਈ ਬੈਂਕ ਦਾ ਅਕਾਊਂਟ ਦਾ ਖਾਤਾ ਹੈਗਾ ਕਿਸ ਬੈਂਕ 'ਚ?
ਨਹੀਂ ਜੀ, ਪੈਨਸ਼ਨ ਬੰਦ ਹੋ ਚੁੱਕੀ ਆ।
ਪੈਨਸ਼ਨ ਹੀ ਬੰਦ ਆ?
ਹਾਂਜੀ, 2 ਸਾਲ ਹੋ ਗਏ, ਪੈਨਸ਼ਨ ਵੀ ਬੰਦ ਆ।
ਪੈਨਸ਼ਨ ਮਿਲਦੀ ਨਹੀਂ ਜਮਾਂ ਹੀ?
ਨਹੀਂ ਜੀ।
ਜੀ ਜੀ।
ਖਾਤੇ ਕਰਕੇ ਕਹਿੰਦੇ ਸੀ ਪਤਾ ਨਹੀਂ ਕੀ ਲਿਆਉਣਾ ਹੋਵੇ।
ਖਾਤਾ ਵੀ ਬੰਦ ਹੈ, ਮੋਬਾਈਲ ਵੀ ਬਾਈ ਭੈਣ ਕੋਲੇ ਹੈ ਨਹੀਂਗਾ। ਭੈਣੇ, ਫਿਰ ਜੇ ਕਿਸੇ ਨੇ ਸੰਪਰਕ ਕਰਨਾ ਤੁਹਾਡੇ ਨਾਲ ਕਿਵੇਂ ਕਰੂਗਾ?
ਵੀਰ ਜੀ, ਤੁਸੀਂ ਮੇਰੀ ਭੈਣ ਦਾ ਨੰਬਰ ਲੈ ਲਓ, ਉਹਨਾਂ ਨੂੰ ਕਰ ਦਿਓ, ਉਹ ਕਰਾ ਦੇਣਗੇ ਗੱਲ।
ਤੁਹਾਡੀ ਭੈਣ ਦਾ ਨੰਬਰ ਹੈ?
ਹਾਂਜੀ।
ਤੁਹਾਡੀ ਭੈਣ ਦਾ ਨੰਬਰ ਕੋਈ ਯਾਦ ਹੈਗਾ ਤੁਹਾਡੇ?
ਹਾਂਜੀ।
ਦੱਸ ਦੋ ਜੇ ਜ਼ਿਆਦਾ ਤਾਂ।
ਉਹਦਾ ਨੰਬਰ 81466 83665।
ਇੱਕ ਵਾਰੀ ਫੇਰ ਬੋਲ ਦਿਓ।
81466 83665।
65। ਤੇ ਤੁਹਾਡਾ ਐਡਰੈਸ ਕੀ ਹੈ ਜਿੱਥੇ ਤੁਸੀਂ ਰਹਿੰਦੇ ਹੋ?
ਪ੍ਰੇਮ ਨਗਰ, ਰਵਿਦਾਸ ਮੰਦਿਰ ਕੋਲੇ।
ਕੋਟਕਪੂਰਾ।
ਕੋਟਕਪੂਰਾ, ਹਾਂਜੀ।
ਜੀ। ਜੇਕਰ ਤੁਸੀਂ ਮਦਦ ਕਰਨੀ ਚਾਹੁੰਦੇ ਹੋ ਭੈਣ ਦੀ ਤੇ ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਆਪਦਾ ਨੰਬਰ ਨਹੀਂਗਾ, ਇਹਦੀ ਭੈਣ ਦਾ ਨੰਬਰ ਹੈ ਕਿ ਤੁਸੀਂ ਇਹਨਾਂ ਦੇ ਘਰ ਦਾ ਐਡਰੈਸ ਵੀ ਤੁਹਾਨੂੰ ਦੱਸਤਾ ਤੇ ਇਸ ਐਡਰੈਸ ਤੇ ਤੁਸੀਂ ਆ ਕੇ ਇਹਨਾਂ ਦੇ ਘਰੇ ਮਦਦ ਕਰ ਸਕਦੇ ਹੋ। ਅਸੀਂ ਪਹਿਲਾਂ ਵੀ ਕਹਿ ਕੇ ਹਟੇ ਆ, ਭੈਣ ਦੀ ਮਦਦ ਕਰਨੀ ਹੈ, ਉਹਦੀ ਮਦਦ ਨਹੀਂ ਕਰਨੀ ਆਪਾਂ। ਉਹ ਕਹਿੰਦੇ ਉਹਨੂੰ ਦਾਖਲ ਕਰਾਉਣਾ ਆਪਾਂ, ਦਵਾਈ ਬੂਟੀ ਦਵਾਉਣੀ ਹੈ। ਕਹਿੰਦੇ ਵੀ ਜੇ ਕੋਈ ਲੱਗ ਜਾਂਦਾ ਤੇ ਉਹਦੀ ਮਦਦ ਕਰਨੀ ਹੈ। ਭਾਈ ਤੇਰਾ ਨਸ਼ਾ ਛਡਾਉਣਾ ਹੈ, ਲਾਉਣਾ ਨਹੀਂ ਆਪਾਂ ਇਹਨੂੰ, ਲਾਉਣ ਖਾਤਰ ਨਹੀਂ ਕੁਛ ਮਦਦ ਕਰਨੀ, ਇਹਦਾ ਨਸ਼ਾ ਛਡਾਓ। ਉਹ ਕਹਿੰਦਾ ਮੇਰਾ ਕਿਹੜਾ ਨਸ਼ਾ ਛਡਾ ਦਿਓ, ਉਸ ਤੋਂ ਬਾਅਦ ਮੈਂ ਕੰਮ ਕਰੂੰਗਾ। ਕੰਮ ਕਰੇਗਾ ਨਸ਼ਾ ਛਡਾ ਦਈਏ?
ਜੀ ਸਰ, ਮੇਰਾ ਨਸ਼ਾ ਛਡਾ ਦੂੰ, ਮੈਂ ਆਪੇ ਪਾਲ ਲੂੰਗਾ ਮੈਂ।
ਕਰੇਗਾ ਨਾ ਕੰਮ?
ਕਰੂੰਗਾ ਜੀ।
ਕਿਤੇ ਇਹ ਨਾ ਹੋਵੇ ਨਸ਼ਾ ਛਡਾ ਤੇ ਫੇਰ ਲੱਗ ਜੇ।
ਨਹੀਂ ਨਹੀਂ ਸਰ, ਬਸ ਐਡੀ ਠੋਕਰ ਵੱਜ ਗਈ ਸਰ, ਹੁਣ ਨਹੀਂ।
ਕਿਵੇਂ ਲੱਗਦਾ ਜਿਹੜੇ ਕਹਿੰਦੇ ਨਾਲੇ ਨਸ਼ਾ ਖਤਮ ਹੋ ਗਿਆ ਪੰਜਾਬ ਦੇ ਵਿੱਚੋਂ, ਖਤਮ ਹੋ ਗਿਆ?
ਨਹੀਂ ਸਰ, ਕੁਛ ਵੀ ਨਹੀਂ ਖਤਮ ਹੋਇਆ, ਕੁਛ ਵੀ ਨਹੀਂ ਖਤਮ ਹੋਇਆ ਸਰ। ਹਰੇਕ ਗਲੀ ਮਿਲਦਾ, ਹਰੇਕ ਮੁਹੱਲੇ ਮਿਲਦਾ ਸਰ।
ਜੀ।
ਸਭ ਨੂੰ ਪਤਾ।
ਜੀ।
ਕੋਈ ਆਪਦੇ ਹੱਥ ਗੰਦੇ ਨਹੀਂ ਕਰਨਾ ਚਾਹੁੰਦਾ ਸਰ।
ਹੂੰ।
ਫੈਮਿਲੀ ਦਾ ਡਰ ਲੱਗਦਾ, ਮਗਰ ਆਪ ਦਾ ਡਰ ਲੱਗਦਾ, ਕੰਮ ਧੰਦੇ 'ਤੇ ਜਾਣਾ ਹੁੰਦਾ।
ਜੀ।
ਬਸ ਸੌ ਕਾਰਨ ਆ ਜਾਂਦੇ, ਪਰ ਸਰ ਨਸ਼ਾ ਕਹਿੰਦੇ ਬੰਦ ਨਹੀਂ ਬੰਦ ਸਰ।
ਜੀ ਜੀ।
ਕੈਪਸੂਲ ਤੋਂ ਗੋਲੀ ਤੋਂ ਲੈ ਕੇ ਚਿੱਟੇ ਤੱਕ ਸਭ ਕੁਝ ਮਿਲ ਰਿਹਾ ਸਰ।
ਜੀ।